ਲਗਭਗ ਸ਼ਾਮ ਤੱਕ 20 ਟਿਊਬਵੈੱਲ ਹਲਕੇ 'ਚ ਮੈਂ ਜਿਨ੍ਹਾਂ ਦੇ 10 ਜਾਂ 11 ਟਿਊਬਵੈੱਲ ਦਾ ਮੈਂ ਉਦਘਾਟਨ ਕਰ ਆਇਆ। ਸਾਰੇ ਕੰਮ ਚਾਲੂ ਹੋ ਜਾਣਗੇ। ਬੋਰ ਸਾਡੀ ਮੈਨੂੰ ਉਮੀਦ ਹੈ ਕਿ ਸ਼ਾਇਦ ਕਿੰਨੇ ਕੁ ਦੇਰ ਦਾ ਠੇਕੇਦਾਰ ਸਾਹਿਬ, ਮਹੀਨਾ ਕੁ ਲੱਗ ਜੂ। ਅਸਲੀ ਢੰਗ ਦੇ ਵਿੱਚ ਉਦਘਾਟਨ ਉਹ ਮੰਨਿਆ ਜਾਂਦਾ ਹੈ ਜਿੱਥੇ ਈਓ ਸਾਹਿਬਾਨ, ਇਹਦੇ ਐਸਡੀਓ ਸਾਹਿਬਾਨ, ਸੰਬੰਧਿਤ ਮਹਿਕਮੇ ਦੇ ਅਧਿਕਾਰੀ ਸਾਹਿਬਾਨ ਹੋਣ, ਪ੍ਰਸ਼ਾਸਨ ਨਾਲ ਸਾਰਾ ਹੋਵੇ। ਰਹਿ ਗਏ, ਲੇਕਿਨ ਪੱਥਰ 10-10 ਸਾਲ ਪੁਰਾਣੇ ਵੀ ਦੇਖੇ ਗਏ, ਜਦ ਕਿ ਉੱਥੇ ਟਿਊਬਵੈੱਲ ਵੀ ਹੈ ਨਹੀਂ। ਅਸੀਂ ਜੋ ਨੀਂਹ ਪੱਥਰ ਰੱਖਾਂਗੇ, ਕੰਪਲੀਟ ਕਰਕੇ ਜਿਸ ਦਿਨ ਇਹ ਚਾਲੂ ਹੋਏਗਾ, ਉਸ ਦਿਨ ਇਹ ਜਨਤਾ ਨਾਲ ਬਹਿ ਕੇ ਚਾਹ ਪੀ ਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਅੱਜ ਸ਼ਰਮਾ ਐਸਟੇਟ ਜਿਹੜੇ ਉੱਥੇ ਖੜੇ ਲੋਹਗੜ੍ਹ ਦੇ ਵਿੱਚ, ਇੱਥੇ ਦੇਖ ਸਕਦੇ ਕਿ ਅੱਜ ਜਿਹੜਾ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਜਿਹੜੇ ਕਰੀਬ 9 ਟਿਊਬਵੈੱਲਾਂ ਦਾ ਉਦਘਾਟਨ ਕੀਤਾ ਗਿਆ। ਇਹ ਟਿਊਬਵੈੱਲ ਇੱਥੇ ਕੁਛ ਹੀ ਮਿੰਟ ਪਹਿਲਾਂ ਜਿਹੜਾ ਇੱਥੇ ਉਦਘਾਟਨ ਕਰਕੇ ਗਏ ਔਰ ਇਹਦਾ ਦੱਸਿਆ ਜਾ ਰਿਹਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਟਿਊਬਵੈੱਲ ਲਗਾ ਦਿੱਤਾ ਜਾਵੇਗਾ। ਔਰ ਦੱਸ ਦਈਏ ਕਿ ਇਲਾਕਾ ਨਿਵਾਸੀ ਜਿਹੜੇ ਹੈਗੇ ਕਾਫੀ ਪਰੇਸ਼ਾਨ ਸੀ ਪਾਣੀ ਤੋਂ ਔਰ ਵਾਰ-ਵਾਰ ਮੰਗ ਕਰ ਰਹੇ ਸੀ। ਇਸ ਸੰਬੰਧੀ ਜਿਹੜਾ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਕਾਫੀ ਸ਼ਲਾਘਾਯੋਗ ਜਿਹੜਾ ਕਦਮ ਚੁੱਕਿਆ ਗਿਆ। ਔਰ ਦੱਸ ਦਈਏ ਕਿ ਇਹਦੇ ਵਿੱਚ ਜਿਹੜਾ ਟਿਊਬਵੈੱਲ ਲਗਾਉਣ ਤੋਂ ਬਾਅਦ ਇੱਥੇ ਜਿਹੜੇ ਪਾਰਕ ਮੇਨਟੇਨ ਦਾ ਜਿਹੜਾ ਕੰਮ ਕਰਨ ਲਈ ਜਿਹੜੇ ਆਦੇਸ਼ ਦਿੱਤੇ ਗਏ ਔਰ ਜਲਦੀ ਜਿਹੜਾ ਟਿਊਬਵੈੱਲ ਲੱਗ ਕੇ ਤਿਆਰ ਹੋ ਜਾਵੇਗਾ। ਰੰਧਾਵਾ ਸਾਹਿਬ, ਅੱਜ ਟਿਊਬਵੈੱਲ ਦਾ ਉਦਘਾਟਨ ਕਰ ਰਹੇ ਹੋ, ਕਿੰਨੇ ਟਿਊਬਵੈੱਲਾਂ ਦਾ ਅੱਜ ਉਦਘਾਟਨ ਹੋਏਗਾ ਜੀ?
ਛੋਟੇ ਵੀਰ, ਲਗਭਗ ਸ਼ਾਮ ਤੱਕ 20 ਟਿਊਬਵੈੱਲ ਹਲਕੇ 'ਚ ਮੈਂ ਜਿਨ੍ਹਾਂ ਦੇ 10 ਜਾਂ 11 ਟਿਊਬਵੈੱਲ ਦਾ ਮੈਂ ਉਦਘਾਟਨ ਕਰ ਆਇਆ। ਡੇਰਾਬੱਸੀ ਤੋਂ ਲੈ ਕੇ ਸਾਰੇ ਹਲਕੇ ਦੇ ਵਿੱਚ ਜਿੰਨੇ ਪਿੰਡਾਂ ਦੇ ਟਿਊਬਵੈੱਲ ਸੀਗੇ, 10ਾਂ ਦੇ ਉਦਘਾਟਨ ਕਰਕੇ ਦੋਵਾਂ ਦੇ ਸ਼ਾਮ ਨੂੰ ਜਾ ਕੇ ਕਰਨੇ ਆ। ਅੱਜ ਕੋਈ 5, 7, 8 ਕੋਈ ਜ਼ੀਰਕਪੁਰ ਹੈ, ਇਹ ਸਾਰੇ ਕਰਕੇ ਜਾਵਾਂ, 9 ਦੇ ਕਰੀਬ ਇਹ ਜ਼ੀਰਕਪੁਰ ਨੇ, ਇਹਨਾਂ ਦਾ ਵੀ ਅੱਜ ਸ਼ਾਮ ਤੱਕ ਇਹਨੂੰ ਵਾਈਂਡ ਅਪ ਕਰ ਦਾਂਗੇ, ਕਿਉਂਕਿ ਅੱਗੇ ਗਰਮੀ ਆ ਜਾਣੀ ਹੈ, ਫਿਰ ਲੋਕਾਂ ਨੇ ਪਾਣੀ ਪੀਣ ਦੀ ਬੜੀ, ਜਿਹੜਾ ਜ਼ਮੀਨੀ ਪਾਣੀ ਹੈ ਤੁਹਾਨੂੰ ਪਤਾ ਉਹਦਾ ਲੈਵਲ ਕਾਫੀ ਡੂੰਘਾ ਜਾ ਚੁੱਕਾ ਹੈ। ਇਸ ਕਰਕੇ
ਸਾਡਾ ਉਹੀ ਸਵਾਲ ਕਿ ਇਹ ਕੰਮ ਚਾਲੂ ਹੋ ਜਾਏਗਾ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਜੀ?
ਦੇਖੋ, ਗੱਲ ਇਹ ਹੈ ਜੀ, ਮੋਸਟ ਪ੍ਰੋਬਬਲੀ ਸਾਰੇ ਕੰਮ ਚਾਲੂ ਹੋ ਜਾਣਗੇ। ਬੋਰ ਸਾਡੀ ਮੈਨੂੰ ਉਮੀਦ ਹੈ ਕਿ ਸ਼ਾਇਦ ਕਿੰਨੇ ਕੁ ਦੇਰ ਦਾ ਠੇਕੇਦਾਰ ਸਾਹਿਬ, ਮਹੀਨਾ ਕੁ ਲੱਗ ਜੂ। ਹੁੰਦਾ ਮਹੀਨਾ ਲੱਗਦਾ ਨਹੀਂ ਵੈਸੇ। ਅਸੀਂ ਇਹਨਾਂ ਗਰਮੀਆਂ ਤੋਂ ਪਹਿਲਾਂ ਪਹਿਲਾਂ ਪਾਣੀ ਸਾਰੇ ਸ਼ਹਿਰ ਨੂੰ ਲਵਾਂਗੇ, ਚਾਲੂ ਕਰਾ ਦੇਂਗੇ।
ਰੰਧਾਵਾ ਸਾਹਿਬ, ਅੱਜ ਸ਼ਹਿਰ ਦੇ ਵਿੱਚ, ਜ਼ੀਰਕਪੁਰ ਸ਼ਹਿਰ ਦੀ ਗੱਲ ਕਰ ਰਹੇ ਹਾਂ ਕਿ ਕਾਫੀ ਰਾਜਨੀਤੀ ਖੇਡੀ ਗਈ ਤੁਹਾਡੇ ਆਉਣ ਤੋਂ ਪਹਿਲਾਂ, ਕਈ ਟਿਊਬਵੈੱਲਾਂ ਦਾ ਉਦਘਾਟਨ ਪ੍ਰਧਾਨ ਸਾਹਿਬ ਕਰਕੇ, ਕਈ ਐਮਸੀ ਕਰਕੇ, ਕੀ ਚੱਕਰ ਸੀ ਜੀ?
ਉਹ ਛੋਟੇ ਵੀਰੇ, ਕੋਈ ਗੱਲਾਂ ਹੋਰ ਗੱਲ ਦੱਸੋ ਯਾਰ ਕੋਈ। ਹੁਣ ਮੰਦਬੁੱਧੀ ਬੱਚੇ ਦਾ ਇਲਾਜ ਮੇਰੇ ਕੋਲ ਦੱਸੋ ਕੀ ਆ, ਮੈਂ ਕੀ ਇਲਾਜ ਕਰ ਸਕਦਾ ਉਹਦਾ? ਜਦੋਂ ਇਹਨਾਂ ਲੋਕਾਂ ਨੇ, ਇਹਨਾਂ ਭਰਾਵਾਂ ਨੇ, ਭੈਣਾਂ ਨੇ ਉਹ ਬਟਨ ਦਬਾ ਦਬਾ ਕੇ 75,000 ਵੋਟ ਮੈਨੂੰ ਪਾਈ ਆ, ਤਾਂ ਮੇਰੇ ਵੀ ਅਧਿਕਾਰ 'ਚ ਕੁਛ ਨਾ ਕੁਛ ਆਉਂਦਾ ਹੀ ਹੈ ਇੱਥੇ। ਬੇਸ਼ੱਕ ਭਾਵੇਂ ਸਾਰੇ ਸਾਥੀ ਦੇਖੋ, ਮੇਰੇ ਤੋਂ ਪਹਿਲਾਂ ਵਿਧਾਇਕ ਐਨ ਕੇ ਸ਼ਰਮਾ ਜੀ ਵੀ ਰਹੇ ਆ, ਇੱਕ ਪੰਜ ਸੱਤ ਵਾਰੀ ਇੱਥੋਂ ਵਿਚਾਰਾ ਉਹ ਵਾਰ-ਵਾਰ ਹਰਾ ਤਾਂ ਉਹਨੂੰ ਦੋ ਲੋਕ ਦਿੰਦੇ ਰਹੇ ਆ, ਲੇਕਿਨ ਫਿਰ ਵੀ ਉਹ ਕੋਈ ਨਾ ਕਿਸੇ ਜਰੀਏ ਜੇ ਉਹ ਬੱਚਾ ਆ ਕੇ ਕਿਸੇ ਜਗ੍ਹਾ ਇਹੋ ਜਿਹੀ ਗੱਲ ਕਰ ਵੀ ਗਿਆ ਤਾਂ ਕੋਈ ਗੱਲ ਨਹੀਂ, ਵੱਡਿਆਂ ਦਾ ਕੰਮ ਹੈ ਬੱਚਿਆਂ ਨੂੰ ਛੱਡ ਦੇਣਾ, ਐਡੀ ਕਿਹੜੀ ਗੱਲ ਹੈ। ਅਸਲੀ ਢੰਗ ਦੇ ਵਿੱਚ ਉਦਘਾਟਨ ਉਹ ਮੰਨਿਆ ਜਾਂਦਾ ਜਿੱਥੇ ਈਓ ਸਾਹਿਬਾਨ, ਇਹਦੇ ਐਸਡੀਓ ਸਾਹਿਬਾਨ, ਸੰਬੰਧਿਤ ਮਹਿਕਮੇ ਦੇ ਅਧਿਕਾਰੀ ਸਾਹਿਬਾਨ ਹੋਣ, ਪ੍ਰਸ਼ਾਸਨ ਨਾਲ ਸਾਰਾ ਹੋਵੇ। ਉਹ ਹੁਣ ਜਿੱਥੇ ਮਰਜ਼ੀ ਫੁੱਲ ਚੜਾਈ ਦੋ, ਫੁੱਲ ਚੜਾਉਣ ਦਾ ਫਾਇਦਾ ਕੀ ਤੁਹਾਡੇ?
ਰੰਧਾਵਾ ਸਾਹਿਬ, ਇੱਕ ਜਿਹੜੀ ਅੱਜ ਅਨਾਉਂਸਮੈਂਟ ਹੋਈ ਹੈ, ਜਦ ਕਿ ਟਿਕਟਾਂ ਦੀ ਵੰਡ ਹੋਈ ਆ, ਤਕਰੀਬਨ ਸਾਰੇ ਮੰਤਰੀਆਂ ਨੂੰ ਸੀਟਾਂ ਦਿੱਤੀਆਂ ਗਈਆਂ, ਕਿੱਦਾਂ ਦੇਖਦੇ ਹੋ ਜੀ?
ਕੈਪੇਬਲ ਇਨਸਾਨ ਨੇ ਜਿਹੜੇ ਸਾਰਿਆਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ। ਹਲਕੇ ਜਿਵੇਂ ਹੁਣ ਮੇਰੇ ਲੋਕ ਸਭਾ ਹਲਕਾ ਪਟਿਆਲਾ ਤੋਂ ਡਾਕਟਰ ਬਲਬੀਰ ਜੀ ਨੂੰ ਟਿਕਟ ਦਿੱਤੀ ਹੈ, ਬਹੁਤ ਵਧੀਆ ਹੋਇਆ। ਔਰ ਦੇਖਿਓ, ਬਲਬੀਰ ਸਿੰਘ ਹੋਰੀ ਸਾਰੇ ਪੰਜਾਬ ਤੋਂ ਸਭ ਤੋਂ ਵੱਧ ਮਾਰਜਨ ਨਾਲ ਐਮਪੀ ਬਣ ਕੇ ਜਾਣ।
ਐਕਸਕਿਊਜ਼ ਮੀ ਸਰ, ਸਰ, ਇੱਕ ਰਿਕੁਐਸਟ ਹੈ।
ਜਿਹੜਾ ਕਿ ਆ ਤੁਹਾਡੇ ਸਾਹਮਣੇ ਦੌਰ ਚੱਲ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ 2 ਸਾਲਾਂ ਦੇ ਵਿੱਚ ਡੋਰ ਟੂ ਡੋਰ ਲੋਕਾਂ ਨੇ ਕੀਤਾ, ਘਰ ਘਰ ਜਾ ਕੇ ਲੋਕਾਂ ਦੀ ਦਿੱਕਤਾਂ ਦਾ ਕਰ ਰਹੇ। ਆਮ ਤੌਰ ਤੇ ਹੁੰਦਾ ਕੀ ਸੀ, ਪਹਿਲੀਆਂ ਸਰਕਾਰਾਂ ਨੇ ਸਿਰਫ ਆ ਜਿਹੜੇ ਨੀਂਹ ਪੱਥਰ ਸੀ, ਨੀਂਹ ਪੱਥਰ ਰਹਿ ਕੇ ਲੱਗ ਕੇ ਰਹਿ ਜਾਂਦੇ ਸੀ। ਅੱਜ ਹੁਣ ਹਲਕੇ ਜਦੋਂ ਮੈਂ ਨੀਂਹ ਪੱਥਰ ਦੇਖਣ ਜਾਂਦਾ, ਪੰਜ ਪੰਜ ਛੇ ਛੇ ਨੀਂਹ ਪੱਥਰ ਪਏ ਨੇ, ਨਾ ਉੱਥੇ ਸੜਕਾਂ ਨੇ, ਨਾ ਪਾਣੀ ਹੈ, ਨਾ ਸੀਵਰੇਜ ਹੈ। ਆਹ ਟਿਊਬਵੈੱਲਾਂ ਦੇ ਸਿਰਫ ਢਾਂਚੇ ਖੜੇ ਰਹਿ ਗਏ, ਲੇਕਿਨ ਪੱਥਰ 10-10 ਸਾਲ ਪੁਰਾਣੇ ਵੀ ਦੇਖੇ ਗਏ, ਜਦ ਕਿ ਉੱਥੇ ਟਿਊਬਵੈੱਲ ਵੀ ਹੈ ਨਹੀਂ। ਅਸੀਂ ਜੋ ਨੀਂਹ ਪੱਥਰ ਰੱਖਾਂਗੇ, ਕੰਪਲੀਟ ਕਰਕੇ ਜਿਸ ਦਿਨ ਇਹ ਚਾਲੂ ਹੋਏਗਾ, ਉਸ ਦਿਨ ਇਹ ਜਨਤਾ ਨਾਲ ਬਹਿ ਕੇ ਚਾਹ ਪੀ ਕੇ ਜਾਵਾਂਗੇ।
ਤੁਹਾਡੇ ਉੱਤੇ ਵੀ ਇਲਜ਼ਾਮ ਲੱਗਾ ਕਿ ਤੁਸੀਂ ਜਿਹੜਾ ਕੱਲ ਨੀਂਹ ਪੱਥਰ ਰੱਖਿਆ, ਉਹ ਸਿਰਫ ਕਾਗਜ਼ੀ ਪੱਤਰੀ ਹੋ ਗਿਆ, ਜਗ੍ਹਾ ਅਲਾਟ ਨਹੀਂ ਹੋਈ ਅਜੇ ਤੱਕ।
ਉਹ ਯਾਰ, ਮੈਂ ਕਿਹੜਾ ਇਹਨਾਂ ਤੋਂ ਲਾਇਸੈਂਸ ਲੈਣਾ ਹੈ? ਮੈਂ ਪਾਕਿਸਤਾਨੋਂ ਮਨਜ਼ੂਰੀ ਲਾਉਣੀ ਹੈ? ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੀਐਮ ਸਾਹਿਬ ਦੇ ਆਦੇਸ਼ ਹੋਏ ਨੇ, ਸਰਕਾਰ ਦੇ ਅਫਸਰਾਂ ਨੇ ਸਾਰਾ ਯੁੱਗ ਦੇਖਣਾ ਸੀ। ਇਹ ਜਿਹੜੇ ਪੁੱਛਦੇ ਆ ਨਾ ਤੁਹਾਨੂੰ ਉਹ ਜਗ੍ਹਾ ਅਲਾਟ ਨਹੀਂ, ਇਹਨਾਂ ਨੂੰ ਇਹ ਪੁੱਛੋ, ਤੁਸੀਂ ਤਾਂ ਕਬਜ਼ਾਧਾਰੀ ਲੋਕ ਹੋ, ਤੁਸੀਂ ਜ਼ਮੀਨਾਂ ਨੂੰ ਜ਼ੀਰਕਪੁਰ ਦੀਆਂ ਨੂੰ ਸ਼ਾਮਲਾਟਾਂ ਤੇ ਨਜਾਇਜ਼ ਕਬਜ਼ੇ ਕਰਕੇ ਉਸਾਰੀਆਂ ਕਰ ਲਈਆਂ। ਮੈਂ ਕਿਸਾਨ ਪੁੱਤ ਹਾਂ, ਇੱਥੋਂ 7-8 ਕਿਲੋਮੀਟਰ ਨਾਲ ਮੇਰਾ ਘਰ ਹੈ, ਮੈਂ ਇਹਨਾਂ ਨੂੰ ਜਾਣਦਾ, ਇਹਨਾਂ ਦੀ ਜੜ੍ਹਾਂ ਤੋਂ ਵਾਕਫ ਹਾਂ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਕਬਜ਼ੇ ਕੀਤੇ ਨੇ, ਭਾਵੇਂ ਛੱਤ ਲਾਈਟਾਂ ਤੇ ਕੀਤੇ ਨੇ, ਜੇ ਸਮਾਂ ਹੈ ਤੇ ਨੰਗੇ ਕਰਾਂਗੇ ਤੁਹਾਨੂੰ, ਅਜੇ ਸਮਾਂ ਨਹੀਂ, ਫਿਰ ਲੋਕ ਕਹਿਣਗੇ ਕਿ ਇਹ ਰਾਜਨੀਤੀ ਲੋਕ ਕਰਦੇ ਨੇ। ਜੀ ਰਾਜਨੀਤੀ ਨਹੀਂ ਕਰਾਂਗੇ ਅਸੀਂ। ਅਸੀਂ ਜਿਹੜਾ ਕੰਮ ਕਰਾਂਗੇ, ਟਿਕਾ ਕੇ, ਠੋਕ ਕੇ, ਡੰਕੇ ਦੀ ਚੋਟ ਤੇ ਕਰਾਂਗੇ।
ਸਰਦਾਰ ਹਰਜੋਤ।